ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੋਸਤੋ, ਜਦੋਂ ਵੀ ਅਸੀਂ ਆਪਣੇ ਬਗੀਚੀ ਦੇ ਵਿੱਚ ਕੁਛ ਨਾ ਕੁਛ ਚੀਜ਼ ਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਉਹਦੇ ਵਿੱਚ ਸਭ ਤੋਂ ਵੱਧ ਹਮਲਾ ਹੁੰਦਾ ਸੁੰਡੀ ਦਾ ਜਾਂ ਫੰਗੀਸਾਈਡ ਦਾ, ਕਿ ਬੂਟੇ ਨੂੰ ਫਲ ਨਹੀਂ ਲੱਗਦਾ, ਫਲ ਝੜ ਜਾਂਦਾ। ਤੇ ਸਭ ਤੋਂ ਪਹਿਲਾਂ ਤਾਂ ਮੈਂ ਦੋਸਤੋ ਦੱਸ ਦਵਾਂ ਕਿ ਆਪਣੇ ਜਿਹੜਾ ਵੀ ਬਗੀਚੀ ਦੇ ਵਿੱਚ ਤੁਸੀਂ ਲਾਉਂਦੇ ਆ ਨਾ, ਉਹਦੇ ਨਾਲ ਆਲੇ ਦੁਆਲੇ ਤੁਸੀਂ ਗੇਂਦੇ ਦੇ ਫੁੱਲ ਜ਼ਰੂਰ ਲਾਇਆ ਕਰੋ ਤੇ ਇਹਨਾਂ ਫੁੱਲਾਂ ਦੇ ਬੂਟੇ ਘੱਟੋ ਘੱਟ ਵੱਧ ਤੋਂ ਵੱਧ ਮਾਤਰਾ ਦੇ ਵਿੱਚ ਤੁਸੀਂ ਆਲੇ ਦੁਆਲੇ ਰੱਖਿਆ ਕਰੋ ਇਹ ਬਾੜ ਦੇ ਤੌਰ ਤੇ। ਇਹ ਜਿਹੜਾ ਫੁੱਲ ਆ ਦੋਸਤੋ, ਸਭ ਤੋਂ ਵਧੀਆ ਔਰ ਸਭ ਤੋਂ ਕਿਫਾਇਤੀ ਤੁਹਾਡਾ ਮਿੱਤਰ ਹੈ ਦੋਸਤੋ, ਕੀਟਨਾਸ਼ਕ ਦਵਾਈਆਂ ਦੇ ਨਾਲੋਂ ਵੱਧ ਕੰਮ ਕਰਦਾ ਹੈ, ਪਰ ਜਿਹੜਾ ਕਿ ਅਸਰ ਇਹਦਾ ਤੁਹਾਨੂੰ ਜਿਹੜਾ ਉਸ ਵੇਲੇ ਦਿਖੇਗਾ ਜਦੋਂ ਬਿਮਾਰੀ ਦਾ ਅਟੈਕ ਹੋ ਚੁੱਕਾ ਹੁੰਦਾ। ਤੁਸੀਂ ਬਾਕੀ ਦੇਖਿਆ ਹੋਣਾ ਇਸ ਵੇਲੇ ਬਹੁਤ ਸਾਰਾ ਤੇਲਾ ਜਿਹੜਾ ਕਿ ਆ ਸਾਡੀਆਂ ਫਸਲਾਂ ਦੇ ਦੁਆਲੇ ਚਿੰਬੜਿਆ ਹੋਇਆ, ਪਰ ਜੇਕਰ ਅਸੀਂ ਦੇਖੀਏ, ਦੇਖੋ ਗੇਂਦੇ ਦੇ ਫੁੱਲ ਕੋਲ ਲੱਗੇ ਹੋਏ ਨੇ ਤੇ ਪਰ ਜਿਹੜਾ ਕਿ ਇੱਥੇ ਧਨੀਏ ਨੂੰ ਆ ਆ ਦੇਖੋ ਕਿਤੇ ਵੀ ਤੇਲਾ ਮੈਨੂੰ ਦਿਖਾਈ ਨਹੀਂ ਦੇ ਰਿਹਾ, ਕਿਉਂਕਿ ਇਹ organic ਤਰੀਕੇ ਦੇ ਨਾਲ ਇਹਦਾ ਉਪਚਾਰ ਹੋ ਰਿਹਾ। ਜਿਵੇਂ ਕਹਿ ਸਕਦੇ ਹਾਂ ਕਿ neem oil ਹੋ ਗਿਆ ਤੇ ਆ ਗੇਂਦੇ ਦੇ ਫੁੱਲ ਹੋ ਗਏ, ਤੇ ਹੋਰ ਵੀ ਜਿਹੜੀਆਂ ਮਹੱਤਵਪੂਰਨ ਜਾਣਕਾਰੀਆਂ ਤੁਹਾਡੇ ਸਾਹਮਣੇ ਮੈਂ ਲੈ ਕੇ ਆ ਰਿਹਾ, ਉਹ ਵੀ ਤੁਹਾਨੂੰ ਦਿਖਾ ਰਿਹਾ, ਤੇ ਵੀਡੀਓ ਨੂੰ ਸਕਿਪ ਨਾ ਕਰਿਓ। ਤੇ ਅੱਜ ਤੁਹਾਨੂੰ ਬਾਰਾਂ ਤੇਰਾਂ ਤਰ੍ਹਾਂ ਦੀਆਂ ਖਾਦਾਂ ਮੈਂ ਦੱਸਾਂਗਾ ਜਿਹੜੀਆਂ ਕਿ ਨੈਚੁਰਲ ਤਰੀਕੇ ਦੇ ਨਾਲ ਤੁਸੀਂ ਉਹ ਆਪਣੀ ਜ਼ਮੀਨ ਨੂੰ ਪਾ ਸਕਦੇ ਆ। ਪਰ ਜੇਕਰ ਤੁਸੀਂ ਨਵੇਂ ਆ ਭਾਈ, ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਲਿਓ। ਤੇ ਹਾਂ, ਜਿਹੜੇ ਖੇਤ ਆਪਣੇ ਸਾਡੇ ਦੋਸਤਾਂ ਨੂੰ ਸ਼ਹਿਰਾਂ 'ਚ ਦੇਖਦੇ ਨੇ, ਉਹ ਆਪਣੇ ਬਗੀਚਿਆਂ ਦੇ ਵਿੱਚ, ਛੋਟੀਆਂ ਬਾਲਕੋਨੀਆਂ ਦੇ ਵਿੱਚ ਫੁੱਲ ਬੂਟੇ ਲਾਉਣਾ ਚਾਹੁੰਦੇ, ਤੇ ਦੋਸਤੋ ਤੁਹਾਨੂੰ ਉਹ ਪ੍ਰੋਡਕਟ ਕਿਵੇਂ ਔਰ ਕਿੱਥੋਂ ਮਿਲੂਗਾ, ਤੇ ਤੁਹਾਡੇ ਲਈ ਵੀ ਮੈਂ ਅੱਜ ਕੁਛ ਨਵੀਂ ਚੀਜ਼ ਲੈ ਕੇ ਆਇਆ। ਤੇ ਤੋਂ ਕਾਪੀ ਪੈਨਸਲ ਲਓ ਚੱਕ, ਤੇ ਤੁਹਾਨੂੰ ਜਿਹੜੀਆਂ ਮੈਂ ਖਾਦਾਂ ਜਿਹੜੀਆਂ ਮੈਂ organic ਤਰੀਕੇ ਦੇ ਨਾਲ ਤੁਸੀਂ ਬਣਾ ਸਕਦੇ ਆ, ਤੇ ਉਹਨੂੰ ਤੁਸੀਂ ਉਹ ਫਾਰਮੂਲੇ ਕਾਪੀ ਦੇ ਉੱਪਰ ਨੋਟ ਕਰ ਲਓ। ਤੇ ਦੋਸਤੋ ਗੱਲ ਇਹ ਆ ਵੀ ਇਸ ਫਾਰਮੂਲੇ ਨੂੰ ਤੁਸੀਂ ਬਾਜ਼ਾਰ ਤੋਂ ਵੀ ਖਰੀਦ ਸਕਦੇ ਆ, ਤੇ ਚਾਹੇ ਤੁਸੀਂ ਬਾਜ਼ਾਰ ਤੋਂ ਖਰੀਦ ਲਓ, ਤੇ ਉਹ ਵੀ ਤਰੀਕਾ ਤੁਹਾਨੂੰ ਦੱਸ ਦੂੰਗਾ ਤੁਹਾਨੂੰ ਕਿਵੇਂ ਮਿਲਣਗੇ। ਪਰ ਇਹਨਾਂ ਚੀਜ਼ਾਂ ਦੀ ਪਹਿਲਾਂ ਆਪਾਂ ਮਹੱਤਵਪੂਰਨ ਜਾਣਕਾਰੀ ਆ ਜਿਹੜੀ ਉਹ ਲੈ ਲਈਏ ਵੀ ਸਾਨੂੰ ਇਹ ਕਿਉਂ ਕਾਪੀ ਤੇ ਨੋਟ ਕਰਨ ਦੀ ਜ਼ਰੂਰਤ ਹੈ। ਤੇ ਦੋਸਤੋ ਸਭ ਤੋਂ ਪਹਿਲਾਂ ਤਾਂ ਹੈਗੀ ਆ ਜੀ ਬਰਮੀ ਕੰਪੋਜ਼। ਬਰਮੀ ਕੰਪੋਜ਼ ਆ ਜਿਹੜੀ ਕਿ ਐਸੀ ਖਾਦ ਆ ਕਿ ਜਿਹੜੀ ਕਿ ਇਸ ਤੋਂ ਉੱਪਰ ਖਾਦ ਕੋਈ ਹੋਰ ਹੈ ਨਹੀਂ। ਉਸ ਤੋਂ ਬਾਅਦ ਆਉਂਦਾ ਜੀ ਰੂੜੀ, ਜਿਹੜਾ ਕਿ ਸਾਡਾ ਦੇਸੀ ਢੇਰ ਆ, ਪਰ ਇਹਦੇ ਵਿੱਚ ਕਈ ਵਾਰ ਇਹ ਹੁੰਦਾ ਕਿ ਫੰਗੀਸਾਈਡ ਆ ਗਿਆ ਜਾਂ ਹੋਰ ਕਈ ਬੀ ਬੀਜ ਜਿਹੜੇ ਨਾ ਨਾ ਚਾਹਣ ਵਾਲੇ ਬੀਜ ਵੀ ਰਲੇ ਹੁੰਦੇ ਆ, ਉਹ ਨਾਲ ਜੰਮ ਪੈਂਦੇ। ਤੇ ਉਸ ਤੋਂ ਬਾਅਦ ਦੋਸਤੋ ਆਉਂਦਾ ਮੁਰਗੀਆਂ ਦਾ ਢੇਰ, ਤੇ ਦੋਸਤੋ ਉਸ ਤੋਂ ਬਾਅਦ ਹੈ ਜੀ ਤੁਸੀਂ ਸੁਆਹ। ਇਹ ਚਾਰ ਚੀਜ਼ਾਂ ਦੇ ਵਿੱਚ ਜਿਹੜੇ ਕਿ ਤੱਤ ਆ ਨਾ ਦੋਸਤੋ, ਇੰਨੇ ਕੁ ਤੱਤ ਆ ਇਹਨਾਂ ਦੇ ਵਿੱਚ, ਫਾਸਫੋਰਸ ਹੋ ਗਏ, ਸਿਲੀਕੋਨ ਹੋ ਗਈ, ਕਾਪਰ ਹੋ ਗਈ, ਮੈਗਨੀਸ਼ੀਅਮ ਹੋ ਗਿਆ ਦੋਸਤੋ, ਆਇਰਨ ਹੋ ਗਿਆ, ਕੈਲਸ਼ੀਅਮ ਹੋ ਗਿਆ, ਹੋਰ ਵੀ ਅਣਗਿਣਤ ਤੱਤ ਆ ਇਹਨਾਂ ਦੇ ਵਿੱਚ। ਤੇ ਦੋਸਤੋ ਇਸ ਤੋਂ ਬਾਅਦ ਜੇਕਰ ਮੈਂ ਤੁਹਾਨੂੰ ਦੱਸਾਂ ਕਿ ਪੱਤੇ ਜਿਹੜੀ ਕਿ ਆਪਣਾ ਘਾਹ ਨਹੀਂ ਹੁੰਦਾ, ਰਹਿੰਦ ਖੂੰਹਦ ਸਾਡੀ ਕੀ ਉਹ ਪੱਤੇ ਹੁੰਦੇ ਆ, ਤੇ ਅਸੀਂ ਉਹਨਾਂ ਦੀ ਖਾਦ ਬਣਾ ਕੇ ਵੀ ਤੁਸੀਂ ਦੋਸਤੋ ਪਾ ਸਕਦੇ ਆ। ਤੇ ਹਾਂ, ਜੇਕਰ ਤੁਸੀਂ ਇਹ ਖਾਦ ਨਹੀਂ ਬਣਾ ਸਕਦੇ, ਤੁਹਾਨੂੰ ਘੱਟ ਮਾਤਰਾ ਦੇ ਵਿੱਚ ਜ਼ਰੂਰਤ ਹੈ, ਤੁਸੀਂ ਮੁੱਲ ਵੀ ਖਰੀਦ ਸਕਦੇ ਆ। ਕਿੱਥੋਂ ਖਰੀਦਣੇ ਆ ਉਹ ਵੀ ਮੈਂ ਤੁਹਾਨੂੰ ਦੱਸੂਗਾ, ਤੇ ਵੀਡੀਓ ਦੇ ਵਿੱਚ ਬਣੇ ਰਹੋ।
ਤੇ ਦੋਸਤੋ, ਇਸ ਤੋਂ ਬਾਅਦ ਆਉਂਦੀ ਹੈ ਜੀ ਦੋਸਤੋ ਨਿੰਮ ਦੀ ਖਲ। ਤੇ ਨਿੰਮ ਦੀ ਖਲ ਦਾ ਕੀ ਉਪਯੋਗ ਆ ਤੇ ਨਿੰਮ ਦੀ ਖਲ ਦਾ ਤੇਲ ਔਰ ਨਿੰਮ ਦੀ ਖਲ ਸਾਡੀ ਖੇਤੀ ਦੇ ਲਈ, ਸਾਡੇ ਘਰ ਦੀ ਬਗੀਚੀ ਦੇ ਲਈ ਕਿਉਂ ਜ਼ਰੂਰੀ ਹੈ? ਇਹ ਪ੍ਰੋਡਕਟ ਤਾਂ ਬਿਲਕੁਲ ਤੁਹਾਡੇ ਹਰ ਵੇਲੇ ਕੋਲ ਰਹਿਣਾ ਚਾਹੀਦਾ। ਜੇਕਰ ਤੁਸੀਂ ਸਬਜ਼ੀਆਂ ਜਾਂ ਤੁਸੀਂ ਆਪਣੇ ਆਉਣ ਵਾਲੀਆਂ ਹੁਣ ਜਿਹੜੀਆਂ ਨਵੀਆਂ ਵੈਰਾਈਟੀਆਂ ਹੈ ਤੇ ਜੇਕਰ ਤੁਸੀਂ ਬੀਜਣ ਬਾਰੇ ਸੋਚ ਰਹੇ ਹੋ ਤੇ ਤੁਹਾਨੂੰ ਇਹ ਦੋ ਚਾਰ ਚੀਜ਼ਾਂ ਰਲਾ ਕੇ ਵਿੱਚ ਮਿੱਟੀ ਦੇ ਇਹਨਾਂ ਨੂੰ ਉਪਜਾਊ ਸ਼ਕਤੀ ਨੂੰ ਵਧਾਉਣਾ ਚਾਹੀਦਾ। ਨਿੰਮ ਦੀ ਖਲ ਦਾ ਦੋਸਤੋ ਇਹ ਆ, ਇਹ ਇੱਕ ਫੰਗੀਸਾਈਡ ਦੇ ਤੌਰ ਤੇ ਕੰਮ ਕਰਦਾ ਔਰ ਲੰਮੇ ਸਮੇਂ ਦੇ ਲਈ ਜਿਹੜੀਆਂ ਕਿ ਜੜ੍ਹਾਂ ਦੇ ਉੱਪਰ ਗਰੋਥ ਦਿੰਦਾ ਤੇ ਤੁਹਾਡੇ ਜਿਹੜੇ ਬੂਟੇ ਦੀ ਆ ਗਰੋ ਆ ਉਹਨੂੰ ਵਧਾਉਂਦਾ ਹੈ ਤੇ ਬਿਮਾਰੀ ਤੋਂ ਰਹਿਤ ਰੱਖਦਾ ਹੈ ਦੋਸਤੋ। ਜਿਵੇਂ ਕਿ ਹੁਣ ਮੈਂ ਤੁਹਾਨੂੰ ਬੂਟੇ ਦਿਖਾਣਾ ਕੁਛ ਤੇ ਤੁਸੀਂ ਦੇਖੋ ਉਹਨਾਂ ਨੂੰ। ਤੇ ਦੋਸਤੋ ਆਹ ਦੇਖੋ, ਜਿਵੇਂ ਕਿ ਤੁਹਾਨੂੰ ਮੈਂ ਬੇਲ ਦਿਖਾ ਰਿਹਾ, ਇਸ ਬੇਲ ਮੰਨ ਲਓ ਇਹਨੂੰ ਜਦੋਂ ਤੁਸੀਂ ਨਿੰਮ ਦੀ ਖਲ ਪਾਉਂਗੇ, ਉੱਪਰ ਨਿੰਮ ਦਾ oil ਦਾ ਸਪਰੇਅ ਕਰੋਗੇ ਦੋਸਤੋ, ਉੱਪਰ ਫੰਗੀਸਾਈਡ, ਥੱਲੇ ਜਿਹੜਾ ਜ਼ਮੀਨ ਦੇ ਵਿੱਚ ਫੰਗੀਸਾਈਡ ਆ ਉਸ ਤੋਂ ਇਹ ਬਚੇ ਰਹਿਣਗੇ ਔਰ ਤੁਹਾਨੂੰ ਜਿਹੜਾ ਫਲ ਆ, ਤੁਹਾਨੂੰ ਜਿਹੜੀਆਂ ਸਬਜ਼ੀਆਂ ਆ ਉਹ ਭਰਪੂਰ ਮਾਤਰਾ ਦੇ ਵਿੱਚ ਦੇਣਗੇ। ਤੇ ਦੋਸਤੋ, ਇਸ ਤੋਂ ਬਾਅਦ ਹੈਗੀ ਆ ਜੀ ਸਰ੍ਹੋਂ ਦੀ ਖਲ। ਤੇ ਦੋਸਤੋ, ਇਸ ਤੋਂ ਬਾਅਦ ਜੇਕਰ ਮੈਂ ਗੱਲ ਕਰਾਂ ਐਗਰੋਮੀਲ ਦੀ, ਐਗਰੋਮੀਲ ਕੀ ਆ? ਮੁਰਗਿਆਂ ਦਾ ਢੇਰ ਆ ਜਿਹੜਾ ਕਿ ਅੰਗਰੇਜ਼ੀ ਦੇ ਵਿੱਚ ਆ। ਤੇ ਹੁਣ ਇਹ ਤੁਹਾਨੂੰ ਪ੍ਰੋਡਕਟ ਆ ਜਿਹੜਾ ਕਿ ਕਿੱਥੋਂ ਮਿਲਣਗੇ ਦੋਸਤੋ? ਸਾਰੇ ਪ੍ਰੋਡਕਟ ਜੇਕਰ ਤੁਹਾਡੇ ਕੋਲ ਨਹੀਂ ਅਵੇਲੇਬਲ ਹੁੰਦੇ ਤਾਂ ਕਿੱਥੋਂ ਮਿਲੂਗੇ ਦੋਸਤੋ? ਜਿਵੇਂ ਕਿ ਤੁਸੀਂ ਜਾਣਦੇ ਆ ਕਿ ਆਪਣੇ Amazon ਹੋ ਗਿਆ, Flipkart ਹੋ ਗਿਆ, ਤੇ ਉੱਥੇ ਅਸੀਂ ਸਾਰੀਆਂ ਚੀਜ਼ਾਂ ਉਹ ਲੱਭਾਂਗੇ ਜਿਹੜੀਆਂ ਸਾਨੂੰ ਚਾਹੀਦੀਆਂ ਹੋਈਆਂ। ਤੇ ਜੇਕਰ ਤੁਹਾਨੂੰ ਸੂਟ ਚਾਹੀਦਾ ਸੂਟ ਲੱਭੇਗਾ, ਬੂਟ ਚਾਹੀਦੇ ਹੋਊਗਾ ਬੂਟ ਲੱਭੇਗਾ, ਪਰ ਸਾਨੂੰ ਆਪਣੇ ਬਾ ਆਪਣੀ ਬਗੀਚੀ ਦੇ ਲਈ ਸਾਨੂੰ ਚਾਹੀਦੀਆਂ ਦੋਸਤੋ ਉਹ ਪ੍ਰੋਡਕਟ, ਉਹ ਫਰਟੀਲਾਈਜ਼ਰ ਚਾਹੀਦੇ ਜਿਹੜੇ ਕਿ ਸਾਡੇ ਖੇਤਾਂ ਦੇ ਵਿੱਚ, ਸਾਡੀ ਜ਼ਮੀਨ ਦੇ ਵਿੱਚ, ਸਾਡੀ ਕਿਆਰੀ ਦੇ ਵਿੱਚ ਸਾਨੂੰ ਭਰਪੂਰ ਮਾਤਰਾ ਦੇ ਵਿੱਚ ਫਲ ਸਬਜ਼ੀਆਂ ਦੇਣ ਦੇ ਵਿੱਚ ਸਹਾਇਤਾ ਕਰਨ। ਸੋ ਦੋਸਤੋ, ਇਹ ਤੁਹਾਨੂੰ ਸਾਰੇ ਜਿਹੜਾ ਕੀ ਆ ਅੰਗਰੇਜ਼ੀ ਦੇ ਵਿੱਚ neem cake, ਅੰਗਰੇਜ਼ੀ ਦੇ ਵਿੱਚ ਕਹਿ ਲਓ ਮਸਟਰਡ ਕੇਕ, ਤੇ ਸਾਰਾ ਕੁਝ ਤੁਹਾਨੂੰ ਉਸ ਉਹਨਾਂ ਵੈਬਸਾਈਟਾਂ ਦੇ ਉੱਪਰੋਂ ਮਿਲੇਗਾ, ਤਾਂ ਜੋ ਤੁਸੀਂ ਇੱਕ ਇੱਕ ਕਿਲੋ ਦੀ ਪੈਕਿੰਗ ਮੰਗਾ ਕੇ ਇਹਨਾਂ ਨੂੰ ਆਪਣੇ ਜਿਹੜਾ ਕੀ ਆ ਮਿੱਟੀ ਦੇ ਵਿੱਚ ਰਲਾ ਕੇ ਪਾਉਣਾ। ਤੇ ਦੋਸਤੋ, ਸਭ ਤੋਂ ਦੂਜੀ ਗੱਲ, ਸਰ੍ਹੋਂ ਦੀ ਖਲ ਨੂੰ ਕਿਵੇਂ ਪਾਉਣਾ ਗਰਮੀਆਂ ਦੇ ਮੌਸਮ ਦੇ ਵਿੱਚ ਖਾਸ ਕਰਕੇ। ਜੇਕਰ ਤੁਸੀਂ ਸਰ੍ਹੋਂ ਦੀ ਖਲ ਇੱਕ ਕਿਲੋ ਦੇ ਵਿੱਚ ਥੋੜ੍ਹਾ ਪਾਣੀ ਪਾ ਕੇ ਉਹਨੂੰ ਦਸ ਦਿਨ ਲਈ ਛੱਡੋਗੇ, ਪਰ ਜਿਹੜਾ ਪਾਣੀ ਉਹਦੇ ਵਿੱਚ ਨਿਤਾਰੋਗੇ ਜਦੋਂ ਤੁਸੀਂ ਦਸਾਂ ਦਿਨਾਂ ਬਾਅਦ, ਉਹਦੇ ਵਿੱਚ ਦਸ ਗੁਣਾ ਜ਼ਿਆਦਾ ਪਾਣੀ ਪਾ ਕੇ ਉਹਨੂੰ ਉਹਦੀ ਵਾਟਰਿੰਗ ਕਰਨੀ ਆ। ਤੇ ਇਹਦੇ ਨਾਲ ਕੀ ਹੋਵੇਗਾ? ਤੁਹਾਡੇ ਜਿਹੜੀਆਂ ਫਸਲਾਂ ਨੂੰ ਆ ਨਾਈਟ੍ਰੋਜਨ ਦੀ ਪੂਰਤੀ ਹੋਵੇਗੀ, ਤੁਹਾਡੀ ਉਸ ਬੇਲ ਨੂੰ, ਉਸ ਬੂਟੇ ਨੂੰ, ਉਸ ਗਮਲੇ ਨੂੰ। ਜਿਵੇਂ ਕੀ ਆ ਬਾਇਓ ਦੇ ਵਿੱਚ ਕਈ ਇੱਦਾਂ ਹੋ ਜਾਂਦਾ ਕਿ ਪੋਟਾਸ਼ ਦੀ ਸਾਨੂੰ ਜ਼ਰੂਰਤ ਹੁੰਦੀ ਹੈ ਜਾਂ ਸਾਨੂੰ ਹੋਰ ਚੀਜ਼ਾਂ ਦੀ ਜ਼ਰੂਰਤ ਆ, ਉਹ ਆਉਂਦੀ ਹੈ ਜੀ ਦੋਸਤੋ। ਕਈ ਤਰ੍ਹਾਂ ਦੇ ਬਾਇਓ ਆਉਂਦੇ ਆ ਜਿਵੇਂ ਕਿ ਆਪਾਂ ਵਰਤ ਸਕਦੇ ਹਾਂ। ਸੋ ਤੁਸੀਂ ਇਹ ਸਾਰਾ ਕੁਛ Amazon ਤੋਂ ਖਰੀਦ ਸਕਦੇ ਆ, ਪਰ ਹਾਂ Amazon ਤੱਕ ਪਹੁੰਚਣ ਦੀ ਕੋਸ਼ਿਸ਼ ਤਾਂ ਕਰਨੀ ਆ ਜੇਕਰ ਤੁਹਾਡੇ ਕੋਲ ਥੋੜ੍ਹਾ ਪ੍ਰੋਡਕਟ ਆ ਬਾਈ, ਥੋੜ੍ਹੀ ਚੀਜ਼ ਲਈ ਆਪਾਂ ਕੀ ਆਪਾਂ ਸਾਰਾ ਕੁਛ ਬਣਾ ਨਹੀਂ ਸਕਦੇ, ਪਰ ਇਹ ਤੁਸੀਂ ਆਪਣੇ ਘਰ ਦੇ ਵਿੱਚ ਵੀ ਤਿਆਰ ਕਰ ਸਕਦੇ ਆ। ਜੇ ਨਵੇਂ ਆਏ ਹੋ ਤਾਂ ਦੋਸਤੋ ਲਾਈਕ ਕਰਨਾ ਤੇ ਸ਼ੇਅਰ ਕਰਨਾ ਤੇ ਸਬਸਕ੍ਰਾਈਬ ਕਰਨਾ ਸਾਨੂੰ। ਤੇ ਦੋਸਤੋ, ਇੱਦਾਂ ਦੀਆਂ ਜੇਕਰ ਨਵੀਆਂ ਜਾਣਕਾਰੀਆਂ ਦੀ ਤੁਹਾਨੂੰ ਖੋਜ ਰਹਿੰਦੀ ਹੈ ਤੇ ਜੇਕਰ ਤੁਹਾਨੂੰ ਆਪਣੇ ਘਰ ਦੇ ਵਿੱਚ ਬਗੀਚੀ ਦੇ ਲਈ, ਆਪਣੀ ਸਬਜ਼ੀ ਦੇ ਲਈ ਤੁਹਾਨੂੰ ਨਵੇਂ-ਨਵੇਂ ਪ੍ਰੋਡਕਟ ਦੀ ਖੋਜ ਰਹਿੰਦੀ ਕਿ ਅਸੀਂ ਇਹਨਾਂ ਸਬਜ਼ੀਆਂ ਦੇ ਬੂਟਿਆਂ ਨੂੰ ਰੋਗ ਰਹਿਤ ਕਿਵੇਂ ਰੱਖਣਾ ਆ ਤੇ ਅਸੀਂ ਇਹਨਾਂ ਤੋਂ ਵੱਧ ਤੋਂ ਵੱਧ ਮਾਤਰਾ ਦੇ ਵਿੱਚ ਫਰੂਟ ਤੇ ਵੱਧ ਤੋਂ ਵੱਧ ਮਾਤਰਾ ਦੇ ਵਿੱਚ ਅਸੀਂ ਸਬਜ਼ੀ ਕਿਵੇਂ ਲੈਣੀ ਆ, ਤੇ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹਿ ਸਕਦੇ ਆ। ਤੁਸੀਂ ਸਹੀ ਜਗ੍ਹਾ ਤੇ ਹੋ, ਕਿਉਂਕਿ ਅਸੀਂ ਤੁਹਾਡੇ ਲਈ ਹਰ ਦਿਨ ਐਫਰਟ ਕਰਦੇ ਹਾਂ ਕਿ ਤੁਹਾਨੂੰ ਵਧੀਆ ਜਾਣਕਾਰੀ ਉਪਲਬਧ ਹੋਵੇ। ਸੋ ਦੋਸਤੋ, ਇਹ ਜਿਹੜੀ ਕਿ ਸਾਰੀ ਜਾਣਕਾਰੀ ਆ, ਬੋਨ ਮੀਲ ਰਹਿ ਗਿਆ ਸੀ ਇੱਕ, ਉਹ ਵੀ ਤੁਹਾਨੂੰ ਦੱਸ ਦੇਵਾਂ। ਬੋਨ ਮੀਲ ਕੀ ਆ? ਹੱਡੀਆਂ ਦਾ ਚੂਰਾ ਹੁੰਦਾ ਦੋਸਤੋ। ਤੇ ਜਦੋਂ ਵੀ ਹੁਣ ਤੁਸੀਂ ਨਵੇਂ ਸੀਜ਼ਨ ਦੇ ਵਿੱਚ ਆਪਣੇ ਘਰ ਦੇ ਲਈ, ਆਪਣੀ ਆਪਣੇ ਬੱਚਿਆਂ ਨੂੰ ਵਧੀਆ ਖਾਣਾ ਖਵਾਉਣ ਦੇ ਲਈ ਤੁਸੀਂ ਸਵੀ ਉਹ ਸਬਜ਼ੀਆਂ ਦੀ ਬੀਜਣ ਬਿਜਾਈ ਸ਼ੁਰੂ ਕਰੋਗੇ ਨਾ ਜਿਹੜੀ ਆਪਣੀ ਬਗੀਚੀ ਦੇ ਵਿੱਚ ਆ, ਤੇ ਦੋਸਤੋ ਇਹ ਸਾਰੀਆਂ ਚੀਜ਼ਾਂ ਨੂੰ ਮਿੱਟੀ ਦੇ ਵਿੱਚ ਰਲਾ ਕੇ ਲਾ ਕੇ ਦੇਖਿਓ ਤੇ ਨਾ ਹੀ ਉਹਨਾਂ ਨੂੰ ਕੋਈ ਬਿਮਾਰੀ ਨੇੜੇ ਆਵੇਗੀ ਤੇ ਵੱਧ ਤੋਂ ਵੱਧ ਤੁਹਾਡੇ ਜਿਹੜੀਆਂ ਕਿ ਸਬਜ਼ੀਆਂ ਦੀ ਪੈਦਾਵਾਰ ਹੋਵੇਗੀ। ਅਸੀਂ ਇਹ ਤਜਰਬਾ ਦੱਸਿਆ ਸੀ। ਸੋ ਦੋਸਤੋ, ਜਾਣਕਾਰੀ ਚੰਗੀ ਲੱਗੀ ਹੋਵੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਇਦਾਂ ਦੀ ਚੰਗੀ ਲੱਗੀ ਹੋਵੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।